ਤੇ ਜੋ ਜਵਾਨੀ 'ਚ ਹੁਣ- ਜਵਾਨੀ ਤਾਂ ਹੁਣੇ ਆਉਣ ਲੱਗੀ ਆ। ਜਦੋਂ ਖੂਨ ਗਰਮ ਹੁੰਦਾ ਉਦੋਂ ਜਵਾਨੀ ਆ ਜਾਂਦੀ, ਤੇ ਜਦੋਂ ਖੂਨ ਨਹੀਂ ਗਰਮ ਹੁੰਦਾ ਉਦੋਂ ਜਵਾਨੀ ਕਿੱਦਾਂ ਹੁੰਦੀ ਹੈ? ਤੇ ਗਾੜੀ ਦੇਖਦਾ ਰਹੇ ਹੁਣ ਤੇ ਗਰਮ ਹੋਊ ਤਾਂ ਹੀ ਗੱਲ ਬਣਨੀ। ਮਾਹੌਲ ਦਾ ਨੀ ਡਰ ਸਾਨੂੰ। ਇਹ ਅੱਜ ਤਾਂ ਥੋੜਾ ਕਿੰਨੀਆਂ ਪੀੜ੍ਹੀਆਂ ਹੋ ਗਈਆਂ ਇਹ ਇਹ ਤਿਆਰ ਹੋਈ ਕੌਮ ਨੂੰ। ਇਹ ਇਹਨੂੰ ਡਰ ਆ ਵੀ ਮੌਤ ਦਾ ਡਰ ਵੀ ਸਾਨੂੰ ਡਰਾ ਕੇ ਮੌਤ ਨਾਲ ਤੇ ਪਛਾਣ ਪਛਾਣ ਪਹੁੰਚਾ ਦੇਣਗੇ। ਇੱਕ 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 ਨਹੀਂ ਮੁੜਿਆ ਤੇ ਹੁਣ ਤੇ ਫੌਜ ਹੀ ਬੜੀ ਸਾਡੀ।
ਬਹੁਤ ਤਗੜੇ ਪ੍ਰਬੰਧ ਕੀਤੇ ਹੋਏ ਕਿਸਾਨਾਂ ਨੇ, ਟਰੈਕਟਰ, ਜੇਸੀਬੀਆਂ, ਹਾਈਡਰੋਲਰ ਜਿਹੜੇ ਆ ਉਹ ਸਾਰੇ ਨਾਲ ਲਿਆਂਦੇ ਹੋਏ ਆ। ਬਾਕੀ ਇਹ ਜਿਹੜੇ ਪ੍ਰਬੰਧ ਆ ਜਨਤਾ ਦੇ ਅੱਗੇ ਕੁਝ ਨਹੀਂ ਹੁੰਦੇ ਜੀ। ਸ਼ਬਦ ਆ ਨਾ ਕਿ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਫੇਰ ਕਬੂ ਨਾ ਛੱਡੈ ਖੇਤ। ਸਾਡੀ ਤਾਂ ਕੌਮ ਹੀ ਮਤਲਬ ਇਸ ਕੰਮ ਲਈ ਪੈਦਾ ਹੋਈ ਆ ਸ਼ਹੀਦੀਆਂ ਪ੍ਰਾਪਤ ਕਰਨ ਵਾਸਤੇ। ਜਿਹੜੇ ਸਾਡੇ ਜਿਹੜੇ ਟਰੈਕਟਰ ਆ, ਇਹ ਟਰੈਕਟਰ ਥੋੜ੍ਹੀ ਆ ਜੀ, ਇਹ ਤਾਂ ਟੈਂਕ ਆ। ਜੇ ਇੱਥੋਂ ਦੀ ਨਾ ਗਏ ਤਾਂ ਫਿਰ ਇੱਧਰ ਦੀ ਖੇਤ ਵੀ ਤਾਂ ਸਾਡੇ ਕਿਸੇ ਸਾਡੇ ਜ਼ਿਮੀਂਦਾਰਾਂ ਦੇ ਹੀ ਆ।
ਤਾਂ ਕਿਸਾਨਾਂ ਦੇ ਕਾਫਲੇ ਜਿਹੜੇ ਸ਼ੰਭੂ ਬਾਰਡਰ ਤੇ ਪਹੁੰਚਣੇ ਸ਼ੁਰੂ ਹੋ ਚੁੱਕੇ ਆ। ਤਸਵੀਰਾਂ ਦਿਖਾ ਰਿਹਾ ਮੌਕੇ ਦੀਆਂ। ਤਾਂ ਬਾਪੂ ਜੀ ਨਾਲ ਨੇ। ਬਾਪੂ ਜੀ, ਸਭ ਤੋਂ ਪਹਿਲਾਂ ਤਾਂ ਆਏ ਕਿੱਥੋਂ ਤੇ ਉਮਰ ਕਿੰਨੀ ਆ?
ਉਮਰ ਅੱਸੀ ਸਾਲ ਹੋ ਗਈ ਆ।
ਆਏ ਕਿਹੜੀ ਜਗ੍ਹਾ ਤੋਂ ਜੀ?
ਆਏ ਹੁਸ਼ਿਆਰਪੁਰ ਜ਼ਿਲ੍ਹੇ ਚੋਂ।
ਬਾਪੂ ਜੀ, ਕੱਲ ਦੇ ਤੁਰੇ ਹੋਵੋਗੇ ਫਿਰ ਤਾਂ?
ਆਹ ਕੱਲ੍ਹ ਦੇ ਤੁਰੇ ਆ।
ਬਾਪੂ, ਅੱਗੇ ਜਾਣਾ ਫਿਰ ਹੁਣ?
ਹੋਰ ਅੱਗੇ ਤਿਆਰ ਆ, ਤਿਆਰ ਹੋ ਕੇ ਆਏ, ਹੁਣ ਉੱਥੇ ਪਾਰ ਕਰਨਾ ਇਹ।
ਹਾਲਾਤ ਦੇਖ ਕੇ ਆਏ ਹੋ ਅੱਗੇ?
ਉਹ ਉੱਥੇ ਕੀ ਹੋਣ ਡਿਆ ਨੂੰ ਹੱਦ ਹੋਣ ਡਈ ਆ, ਸਿੱਖਾਂ ਨੂੰ ਕੀ ਫਿਕਰ ਆ, ਇਹ ਨੀ ਪਰਵਾਹ ਕਰਦੇ ਨਾ।
ਹੂੰ ਹਾਂ। ਅੱਛਾ, ਕੋਈ ਪਰਵਾਹ ਨਹੀਂ ਬਾਪੂ। ਅੱਗੇ ਬੈਰੀਕੇਡ ਵਗੈਰਾ ਬੜੇ ਲਾਏ ਹੋਏ ਐਤਕੀ,
ਲੱਗਣ ਕੋਈ ਪਰਵਾਹ ਨਹੀਂ, ਤੁਹਾਨੂੰ ਕੀ ਆਖਣਗੇ ਬੈਰੀਅਰ, ਫਿਕਰ ਨਹੀਂ ਕਰ।
ਹਾਂ, ਟੱਪ ਜਾਓਗੇ ਸਾਰੀ?
ਹੋਰ ਉਹਦੀ ਕਿਰਪਾ ਹੋਈ ਦੀ ਕੋਈ ਗੱਲ ਹੀ ਨਹੀਂ।
ਬਾਪੂ, ਇੰਨਾ ਜੋਸ਼ ਇੰਨੀ ਉਮਰ ਦੇ ਵਿੱਚ।
ਤੇ ਜੋਸ਼ ਜਵਾਨੀ 'ਚ ਹੁਣ- ਜਵਾਨੀ ਤਾਂ ਹੁਣੇ ਆਉਣ ਲੱਗੀ ਆ।
ਅੱਛਾ,
ਆਹ ਜਦੋਂ ਖੂਨ ਗਰਮ ਹੁੰਦਾ ਉਦੋਂ ਜਵਾਨੀ ਆ ਜਾਂਦੀ, ਤੇ ਜਦੋਂ ਖੂਨ ਨਹੀਂ ਗਰਮ ਹੁੰਦਾ ਉਦੋਂ ਜਵਾਨੀ ਕਿੱਦਾਂ ਹੁੰਦੀ ਹੈ?
ਹਾਂ।
ਤੇ ਗਾੜੀ ਦੇਖਦਾ ਰਹੇ ਹੁਣ ਤੇ ਗਰਮ ਹੋਊ ਤਾਂ ਹੀ ਗੱਲ ਬਣਨੀ।
ਅੱਛਾ, ਤਾਂ ਮਾਹੌਲ ਦੇਖ ਦੇਖ ਕੇ ਫਿਰ ਜੋਸ਼ ਚੜ ਰਿਹਾ ਹੁਣ।
ਤੇ ਮਾਹੌਲ ਦਾ ਨੀ ਮਾਹੌਲ ਦਾ ਨੀ ਡਰ ਸਾਨੂੰ।
ਹਾਂ
ਇਹ ਅੱਜ ਤਾਂ ਥੋੜਾ ਕਿੰਨੀਆਂ ਪੀੜ੍ਹੀਆਂ ਹੋ ਗਈਆਂ ਇਹ ਇਹ ਤਿਆਰ ਹੋਈ ਕੌਮ ਨੂੰ।
ਹੂੰ
ਇਹ ਇਹਨੂੰ ਡਰ ਆ ਵੀ ਮੌਤ ਦਾ ਡਰ ਵੀ ਸਾਨੂੰ ਡਰਾ ਕੇ ਮੌਤ ਨਾਲ ਤੇ ਪਛਾਣ ਪਛਾਣ ਪਹੁੰਚਾ ਦੇਣਗੇ। ਇੱਕ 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 ਨਹੀਂ ਮੁੜਿਆ ਤੇ ਹੁਣ ਤੇ ਫੌਜ ਹੀ ਬੜੀ ਸਾਡੀ।
ਹੂੰ ਅੱਛਾ ਅੱਛਾ ਬਾਈ ਜੀ, ਬਾਪੂ ਜੀ ਨੇ ਜਿਵੇਂ ਦੱਸਿਆ ਅੱਸੀ ਸਾਲ ਉਮਰ, ਤੁਹਾਡਾ ਵੀ ਬੜਾ ਤਜਰਬਾ ਵਾ, ਨਾਲ ਨੌਜਵਾਨ ਵੀ ਨੇ ਮੇਰੇ ਵਰਗੇ ਹੈ ਨਾ ਕੁਛ ਕੁ, ਤਾਂ ਕਿੰਨਾ ਕੁ ਜ਼ਿਆਦਾ ਜੋਸ਼ ਆ ਜਾਂ ਫਿਰ ਕੀ ਚੱਲ ਰਿਹਾ ਦਿਮਾਗ ਦੇ ਵਿੱਚ ਹੁਣ ਇੱਥੇ?
ਹਾਂ, ਇਹ ਨੇ ਫੌਜੀ ਆ, ਫੌਜੀ ਆ।
ਭਾਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਚੈਨਲ ਦੇ ਰਾਹੀਂ ਜਿਹੜੀਆਂ ਇੱਥੇ ਜਿੰਨੀਆਂ ਵੀ ਮਤਲਬ ਗੱਲਾਂ ਹੋਣੀਆਂ, ਉਹ ਸੋਸ਼ਲ ਮੀਡੀਆ ਦੇ ਰਾਹੀਂ ਜਿਹੜੀਆਂ ਲੋਕਾਂ ਤੱਕ ਪਹੁੰਚਣੀਆਂ ਆ। ਇਹ ਬਾਪੂ ਜੀ ਜਿਹੜੇ ਪਿਛਲੇ ਸਾਲ ਜਦੋਂ ਅੰਦੋਲਨ ਚੱਲਿਆ ਨਾ, ਤੇਰਾਂ ਮਹੀਨੇ ਸਾਡੇ ਨਾਲ ਰਹੇ ਸੀ ਲਗਾਤਾਰ ਇਸ ਇਸ ਅੰਦੋਲਨ ਦੇ ਵਿੱਚ।
ਅੱਛਾ ਜੀ।
ਔਰ ਪਹਿਲੇ ਦਿਨ ਜਿੱਦਣ ਇੱਥੇ ਬਾਰਡਰ ਟੁੱਟਾ ਸੀਗਾ ਨਾ, ਉਦਣ ਬਾਪੂ ਜੀ ਨਾਲ ਸੀਗੇ। ਇੱਕ ਬਾਪੂ ਇਹਨਾਂ ਨਾਲ ਹੋਰ ਸੀਗਾ, ਉਹ ਅੱਜ ਥੋੜਾ ਜਿਹਾ ਉਹਨਾਂ ਦਾ ਕੋਈ ਪ੍ਰੋਗਰਾਮ ਸੀਗਾ ਵਿਆਹ ਵੀ ਉਹਦਾ, ਉੱਥੇ ਰਹਿ ਗਏ ਆ। ਤੇ ਨਹੀਂ ਤਾਂ ਇਹ ਦੋਨੇ ਜਾਣੇ ਬਜ਼ੁਰਗ ਤੇਰਾਂ ਮਹੀਨੇ ਸਾਡੇ ਨਾਲ ਰਹੇ ਆ। ਔਰ ਜਿਹੜੀ ਨੌਜਵਾਨੀ ਉਹ ਵੀ ਸਾਡੇ ਨਾਲ ਆਈ ਆ, ਪੂਰਾ ਜੋਸ਼ ਆ ਜੀ।
ਹੂੰ ਤਾਂ ਪੂਰਾ ਅੱਗੇ ਵਧੋਗੇ ਫਿਰ ਹੁਣ?
ਅੱਗੇ ਦੇਖੋ ਜੀ, ਦਸ ਵਜੇ ਸਾਡੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਮੀਟਿੰਗ ਆ। ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਤੇ ਜਿਹੜੀ ਸ਼ਾਮੀ ਹੋਈ ਆ ਉਹ ਬੇਸਿੱਟਾ ਰਹੀ ਆ, ਤੇ ਕਿਉਂਕਿ ਜੇ ਸਰਕਾਰ ਨੇ ਸਾਡੇ ਨਾਲ ਸਮਝੌਤਾ ਕਰਨਾ ਹੁੰਦਾ ਤਾਂ ਇੰਨੀ ਬੈਰੀਕੇਟਿੰਗ ਕਰਨ ਦੀ ਲੋੜ ਨਹੀਂ ਸੀਗੀ। ਉਹ ਨਾ ਉਹਨਾਂ ਦਾ ਨਾਮ ਮਨਸ਼ਾ ਆ, ਉਹਨਾਂ ਦਾ ਸਮਝੌਤਾ ਕਰਨ ਦਾ ਇਰਾਦਾ ਨਹੀਂ ਹੈਗਾ। ਹੁਣ ਸਾਡੀ ਜਥੇਬੰਦੀਆਂ ਦੀ ਮੀਟਿੰਗ ਹੋਊਗੀ ਆਪਸ ਵਿੱਚ ਪ੍ਰਧਾਨਾਂ ਦੀ, ਤੇ ਉਹਦੇ ਵਿੱਚ ਦੇਖਦੇ ਕੀ ਫੈਸਲਾ ਲੈਂਦੇ ਆ, ਜਿੱਦਾਂ ਵੀ ਹੋਇਆ ਉਹ ਤੇ ਆਪਾਂ ਫੁੱਲ ਚੜਾਵਾਂਗੇ ਜੀ।
ਇਸ ਵਾਰੀ ਪ੍ਰਬੰਧ ਬੜੇ ਸਖਤ ਨੇ, ਅਸੀਂ ਅੱਗੇ ਦੇਖ ਕੇ ਆਏ ਹਾਂ, ਬੈਰੀਕੇਡਿੰਗ ਦਿਖਾ ਰਹੇ ਹਾਂ ਲਗਾਤਾਰ।
ਪ੍ਰਬੰਧ ਦੇਖੋ, ਸਾਨੂੰ ਪਤਾ ਪਿਛਲੀ ਵਾਰ ਦੇ ਨਾਲੋਂ ਬਹੁਤ ਪ੍ਰਬੰਧ ਆ, ਤਿੰਨ ਚਾਰ ਦਿਨ ਤੋਂ ਲਗਾਤਾਰ ਹੀ ਕੰਮ ਇਹ ਚੱਲੀ ਜਾਂਦਾ ਆ। ਤੇ ਪ੍ਰਬੰਧ ਤੁਹਾਨੂੰ ਕਿਸਾਨਾਂ ਵਾਲੇ ਪਾਸੇ ਵੀ ਪਤਾ ਲੱਗ ਹੀ ਗਿਆ ਹੋਣਾ ਜੀ, ਬਹੁਤ ਤਗੜੇ ਪ੍ਰਬੰਧ ਕੀਤੇ ਹੋਏ ਕਿਸਾਨਾਂ ਨੇ, ਟਰੈਕਟਰ, ਜੇਸੀਬੀਆਂ, ਉਹ ਹਾਈਡਰੋਲਰ ਜਿਹੜੇ ਆ ਉਹ ਸਾਰੇ ਨਾਲ ਲਿਆਂਦੇ ਹੋਏ ਆ। ਬਾਕੀ ਇਹ ਜਿਹੜੇ ਪ੍ਰਬੰਧ ਆ ਜਨਤਾ ਦੇ ਅੱਗੇ ਕੁਝ ਨਹੀਂ ਹੁੰਦੇ ਜੀ, ਕਿਉਂਕਿ ਮਹਾਰਾਜ ਦਾ ਉਹ ਸ਼ਬਦ ਆ ਨਾ ਕਿ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਫੇਰ ਕਬੂ ਨਾ ਛੱਡੈ ਖੇਤ। ਸਾਡੀ ਤਾਂ ਕੌਮ ਹੀ ਮਤਲਬ ਇਸ ਕੰਮ ਲਈ ਪੈਦਾ ਹੋਈ ਆ ਸ਼ਹੀਦੀਆਂ ਪ੍ਰਾਪਤ ਕਰਨ ਵਾਸਤੇ।
ਤੁਸੀਂ ਪਹਿਲਾਂ ਕਹਿ ਰਹੇ ਸੀਗੇ ਕਿ ਤੁਹਾਡੇ ਤੇ ਵੀ ਨਿਗਾਹਸਾਨੀ ਪੂਰੀ ਰੱਖੀ ਜਾ ਰਹੀ ਹੈ।
ਨਿਗਾਹ ਤਾਂ ਹੈਗੀ ਆ ਜੀ, ਉਹ ਤਾਂ ਦੇਖੋ ਸਰਕਾਰ ਆ, ਸਰਕਾਰ ਆ, ਸਰਕਾਰ ਦਾ ਕੰਮ ਆ ਵੀ ਨਿਗਾਹ ਰੱਖਣੀ ਕਿੱਥੇ ਕੀ ਹੋ ਰਿਹਾ, ਕਿੱਥੇ ਹੋ ਰਿਹਾ। ਉਹ ਤਾਂ ਉਹਨਾਂ ਦੀਆਂ ਡਿਊਟੀਆਂ, ਉਹਨੇ ਡਿਊਟੀਆਂ ਆਪਣੀਆਂ ਪੂਰੀਆਂ ਕਰਨੀਆਂ ਹੀ ਆ ਜੀ। ਹਾਂਜੀ।
ਅੱਛਾ ਬਾਈ ਜੀ, ਫਿਰ ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਮੀਟਿੰਗ ਹੋਣੀ ਆ, ਮੀਟਿੰਗ ਤੋਂ ਬਾਅਦ ਅੱਗੇ ਫੈਸਲਾ ਹੋਣਾ ਅੱਗੇ ਵਧਣ ਦਾ, ਤੇ ਫਿਰ ਜੋ ਫੈਸਲਾ ਆਉਂਦਾ ਤਾਂ ਉਸ ਫੈਸਲੇ ਦੇ ਅਨੁਸਾਰ ਫਿਰ ਜੇਕਰ ਅੱਗੇ ਵਧਣਾ ਪੈਂਦਾ ਵਾ ਤਾਂ ਕਿਸ ਤਰੀਕੇ ਦਾ ਫਿਰ ਜਿਹੜਾ ਮਾਹੌਲ ਦੇਖਣ ਨੂੰ ਮਿਲ ਸਕਦਾ ਜਾਂ ਕਿਸ ਤਰੀਕੇ ਤੁਸੀਂ ਅੱਗੇ ਵਧੋਗੇ?
ਉਹ ਗਰਾਊਂਡ ਦੇ ਉੱਤੇ ਜੋ ਸਾਡੇ ਨਾਲ ਜਿੱਦਾਂ ਦਾ ਵਾਪਰਿਆ ਉਹਨੂੰ ਦੇਖ ਕੇ ਆਪਾਂ ਉਹਦੇ ਹਿਸਾਬ ਦੇ ਨਾਲ ਜਿੱਦਾਂ ਦਾ ਵੀ ਸਾਨੂੰ ਕੋਈ ਤਰੀਕਾ ਅਪਣਾਉਣਾ ਪਿਆ ਉਹ ਅਪਣਾ ਕੇ ਆਪਾਂ ਜਿਹੜਾ ਆ ਉਹ ਪਾਰ ਕਰਾਂਗੇ। ਬਾਕੀ ਜਿਹੜੇ ਸਾਡੇ ਜਿਹੜੇ ਟਰੈਕਟਰ ਆ, ਇਹ ਟਰੈਕਟਰ ਥੋੜ੍ਹੀ ਆ ਜੀ, ਇਹ ਤਾਂ ਟੈਂਕ ਆ। ਜੇ ਇੱਥੋਂ ਦੀ ਨਾ ਗਏ ਤਾਂ ਫਿਰ ਇੱਧਰ ਦੀ ਖੇਤ ਵੀ ਤਾਂ ਸਾਡੇ ਸਾਡੇ ਜ਼ਿਮੀਂਦਾਰਾਂ ਦੇ ਹੀ ਆ, ਤਾਂ ਦਰਿਆ ਵੀ ਪਾਰ ਹੋ ਜਾਣਾ।
ਅੱਗੇ ਦਰਿਆ ਵੀ ਆ, ਤਾਂ ਬਿਲਕੁਲ ਜੀ, ਤਾਂ ਦੇਖ ਸਕਦੇ ਹੋ, ਕਹਿੰਦੇ ਦਰਿਆ ਹੋਣ ਭਾਵੇਂ ਖੇਤ ਹੋਣ ਭਾਵੇਂ ਬੈਰੀਕੇਡ ਹੋਣ, ਕਹਿੰਦੇ ਅਸੀਂ ਅੱਗੇ ਲੰਘ ਕੇ ਰਹਾਂਗੇ। ਤਾਂ ਹੁਣ ਦੇਖਣਾ ਹੋਏਗਾ ਕਿ ਕਿਸ ਤਰੀਕੇ ਦਾ ਮਾਹੌਲ ਰਹਿੰਦਾ, ਤੇ ਉਮੀਦ ਅਸੀਂ ਇਹੀ ਕਰਦੇ ਹਾਂ ਕਿ ਅੱਗੇ ਕਿਸਾਨਾਂ ਨੂੰ ਨਾ ਵਧਣਾ ਪਵੇ, ਇਹਨਾਂ ਦਾ ਕੋਈ ਪਹਿਲਾਂ ਹੀ ਹੱਲ ਹੋ ਜਾਵੇ, ਅੱਗੇ ਨਾ ਵਧਣ, ਕਿਉਂਕਿ ਜਵਾਨ ਤੇ ਕਿਸਾਨ ਦੋਵੇਂ ਸਾਡੇ ਨੇ। ਇਹ ਤਸਵੀਰਾਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਦੀਆਂ, ਪਹਿਲੇ ਕਾਫਲੇ ਦੀਆਂ ਤਸਵੀਰਾਂ ਨੇ, ਤੇ ਪਿੱਛੇ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਕੁਝ ਮੀਟਰ ਦੀ ਦੂਰੀ ਦੇ ਉੱਤੇ, ਮਹਿਜ ਕੁਝ ਮੀਟਰ ਜਾਂ ਕਹਿ ਲਈਏ ਕਿ ਕੁਝ ਕਦਮਾਂ ਦੀ ਦੂਰੀ ਦੇ ਉੱਪਰ ਅੱਗੇ ਹਰਿਆਣੇ ਦਾ ਜਿਹੜਾ ਪ੍ਰਸ਼ਾਸਨ ਖੜਾ, ਬੈਰੀਗੇਡ ਲੱਗੇ ਹੋਏ ਨੇ। ਤਾਂ ਉਹ ਪੁਲ ਤੋਂ ਜਿਹੜਾ ਘੱਗਰ ਦਰਿਆ ਦਾ ਪੁਲ ਆ, ਉਸ ਪੁਲ ਤੋਂ ਕੁਝ ਮੀਟਰ ਦੀ ਦੂਰੀ ਦੇ ਉੱਪਰ ਜਿਹੜਾ ਇਹ ਪੁਲ ਆ, ਇਸ ਪੁਲ ਦੇ ਉੱਪਰ ਪਹਿਲਾ ਕਾਫਲਾ ਜਿਹੜਾ ਉਹ ਪਹੁੰਚਿਆ ਹੋਇਆ ਕਿਸਾਨਾਂ ਦਾ। ਟਰੈਕਟਰ ਟਰਾਲੀਆਂ ਜਿਹੜੀਆਂ ਪਹੁੰਚ ਚੁੱਕੀਆਂ। ਸਾਹਮਣੇ ਬੋਰਡ ਤੁਹਾਨੂੰ ਇੱਕ ਨਜ਼ਰ ਆ ਰਿਹਾ ਹੋਵੇਗਾ, ਤਾਂ ਇਸ ਬੋਰਡ ਦੇ ਬਿਲਕੁਲ ਨਾਲ ਜਿਹੜਾ ਦਰਿਆ ਸ਼ੁਰੂ ਹੁੰਦਾ, ਦਰਿਆ ਦੇ ਪੁਲ ਦੇ ਉੱਪਰ ਜਿਹੜੇ ਬੈਰੀਕੇਡਿੰਗ ਕੀਤੀ ਹੋਈ ਆ, ਤੇ ਉਸ ਦਰਿਆ ਤੋਂ ਪਿੱਛੇ ਆ ਪਹਿਲਾ ਜਿਹੜਾ ਕਾਫਲਾ, ਜਿਹੜੇ ਝੰਡੇ ਆ ਕਿਸਾਨੀ ਦੇ ਉਹ ਇੱਥੇ ਲੱਗੇ ਹੋਏ ਆ, ਤੇ ਨਾਲ ਨਿਸ਼ਾਨ ਸਾਹਿਬ ਨੇ ਜਿਹੜੇ ਉਹ ਟਰੈਕਟਰਾਂ ਦੇ ਉੱਪਰ ਲਗਾ ਕੇ ਜਿਹੜੇ ਕਿਸਾਨ ਆ ਉਹ ਪਹੁੰਚ ਚੁੱਕਿਆ। ਤਾਂ ਪਹਿਲਾ ਕਾਫਲਾ ਇਸ ਸਮੇਂ ਸ਼ੰਭੂ ਬਾਰਡਰ ਦੇ ਉੱਪਰ ਪਹੁੰਚ ਚੁੱਕਿਆ। ਸਹਿਯੋਗੀ ਸਾਥੀ ਕਰਨ ਦੇ ਨਾਲ ਸੁਖਦੁਲੇ।